ਤੇ ਚਰਚਾ ਦੇ ਮੈਂ ਇਹੀ ਪੁੱਛਣਾ ਚਾਹੁੰਦਾ ਵੀ ਤੁਸੀਂ ਨਵਜੋਤ ਕੌਰ ਸਿੱਧੂ ਦੇ ਇਸ ਬਿਆਨ ਦੇ ਬੜਾ ਹੱਕ ਦੇ ਵਿੱਚ ਕਿਉਂ?
ਤੇ ਉਹ ਬਿੱਲਾ ਹੁਣ ਕੁਤਰ ਰਿਹਾ ਖੰਭ, ਕਈ ਐਮਐਲਏਆਂ ਦੇ, ਕਈ ਐਮਸੀਆਂ ਦੇ, ਕਈ ਤੜਫ ਰਹੇ ਨੇ ਲੋਕ। ਸੋ ਮੈਂ ਤਾਂ ਨਵਜੋਤ ਕੌਰ ਸਿੱਧੂ ਦਾ ਧੰਨਵਾਦ ਕਰਦਾ। ਉਹ ਨਵਜੋਤ ਕੌਰ ਸਿੱਧੂ ਨੇ ਨਾ ਕਹਿੰਦੇ ਹਨੇਰੇ ਚੋਂ ਪਰਦਾ ਚੱਕਤਾ। ਹੁਣ ਸਵਾਲ ਤੁਸੀਂ ਪੁੱਛੋਗੇ ਕਿਹੜੇ ਸੀ?
ਸਵਾਲ ਤਾਂ ਪਤਾ, ਚਾਨਣ ਨਹੀਂ ਪਤਾ। ਤੁਸੀਂ ਚਾਨਣ ਦੱਸ ਦਿਓ, ਸਵਾਲ ਤਾਂ ਮੈਨੂੰ ਪਤਾ ਹੈ।
ਅੱਜ ਕਰੋੜਾਂ ਰੁਪਏ ਖਰਚ ਹੁੰਦਾ, ਸਭ ਨੂੰ ਪਤਾ ਹੈ ਕਿਵੇਂ ਉਹਦੇ ਵਿੱਚ ਸ਼ਰਾਬ ਜਾਂ ਨਸ਼ੇ ਪਦਾਰਥ ਜਾਂ ਫਲੈਕਸਾਂ ਤੇ ਜਾਂ ਹੋਰ ਕੰਮਾਂ ਤੇ ਪੈਸਾ ਲੱਗਦਾ। ਹੁਣ ਉਹ ਪੈਸਾ ਆਉਂਦਾ ਕਿੱਥੋਂ ਹੈ? ਬਾਹਰਲੀਆਂ ਕੰਪਨੀਆਂ ਸਾਡੇ ਤੇ ਰਾਜ ਕਰ ਰਹੀਆਂ ਨੇ ਤੇ ਸਾਡੇ ਮੰਤਰੀ ਤੇ ਸਾਡੇ ਸੀਐਮ ਬੋਲਦੇ ਨਹੀਂ। ਸ਼ਰਾਬ ਨੂੰ ਸਰਕਾਰੀ ਕੀਤਾ ਜਾਏਗਾ, ਇਹਦੇ ਵਿੱਚੋਂ 40,000 ਕਰੋੜ ਰੁਪਏ ਦਾ ਮੁਨਾਫਾ ਇਕੱਠਾ ਕਰ ਲਿਆ ਜਾਏਗਾ। ਫਿਰ ਉਹ ਅੱਜ ਸ਼ਰਾਬ ਵੀ ਸਰਕਾਰੀ ਨਹੀਂ ਹੋਈ, ਅੱਜ ਰੇਤਾ ਵੀ ਸਰਕਾਰੀ ਨਹੀਂ ਹੋਇਆ। ਸ਼ਰਾਬ, ਰੇਤਾ, ਚਿੱਟਾ, ਸੱਟਾ, ਇੱਕ ਇਹਨਾਂ ਦੇ ਸਾਰੇ ਚੀਜ਼ਾਂ ਦੇ ਜਵਾਬ ਮਿਲ ਗਏ ਸਾਨੂੰ। ਜੇ ਨਵਜੋਤ ਕੌਰ ਸਿੱਧੂ ਨੇ ਸਿਆਸੀ ਲੋਕਾਂ ਤੋਂ ਪਰਦੇ ਚੱਕੇ ਨੇ ਤਾਂ ਇਹਦੀ ਖੂਬਸੂਰਤੀ ਨੂੰ ਸਮਝਣ ਦੀ ਲੋੜ ਹੈ, ਤਾਂ ਉਹ ਸਿਆਸੀ ਲੋਕ ਨੇ।
ਇਹ ਸਵਾਲਾਂ ਦਾ ਜਵਾਬ ਕਦੇ ਕਿਸੇ ਰਾਜਨੀਤਿਕ ਬੰਦੇ ਨੇ ਨਹੀਂ ਦਿੱਤਾ। ਇਸ ਤੇ ਕਿਆਸ ਲਾਈਆਂ ਹੋਈਆਂ, ਗੱਲਾਂ ਬਾਤਾਂ ਹੋਈਆਂ, ਚਰਚਾ ਬੜੇ ਹੋਏ, ਅਫਵਾਹਾਂ ਕਹਿ ਕੇ ਖਤਮ ਕਰ ਦਿੱਤਾ ਜਾਂਦਾ। ਫਿਰ ਉਸ ਤੇ ਇਨਕੁਆਇਰੀ ਕਿਉਂ ਨਹੀਂ ਹੁੰਦੀ ਜਨਾਬ?
ਹੁਣ ਕਹਿੰਦੇ ਆ ਵੀ 2800 ਏਕੜ ਜ਼ਮੀਨ ਬਣਾਈ ਆਸਟ੍ਰੇਲੀਆ 'ਚ। ਉਹ ਵਾਰ-ਵਾਰ ਕਹਿੰਦੇ ਸੀ ਨਾ ਵੀ ਸੀਐਮ ਦੀ ਮਾਤਾ ਜੀ ਆਸਟ੍ਰੇਲੀਆ ਜਾਂਦੇ ਨੇ, ਉਹ ਸਾਬਤ ਕਰਤਾ ਵੀ 6 ਮਹੀਨੇ ਬਾਅਦ ਠੇਕਾ ਲੈਣ ਜਾਂਦੇ ਨੇ। ਕਰੋੜਾਂ ਰੁਪਈਆ ਕਿਵੇਂ ਇੱਕ ਮੰਤਰੀ, ਕਿਵੇਂ ਐਮਐਲਏ 500 ਰੁਪਈਆ ਜੇਬ ਤੋਂ 5000 ਕਰੋੜ, 10,000 ਕਰੋੜ ਦੇ ਮਾਲਕ ਹੋ ਜਾਂਦੇ ਨੇ। ਅੱਜ ਉਹ ਨਵਜੋਤ ਕੌਰ ਸਿੱਧੂ ਨੇ ਦੱਸਤਾ।
Arth TV Punjab ਦੇ ਉੱਤੇ ਅੱਜ ਇੱਕ ਵੱਖਰੇ ਕਿਸਮ ਦੀ ਚਰਚਾ ਛਿੜ ਗਈ ਹੈ। ਮੈਂ ਬੈਠਾ ਸਮਾਜ ਦੇ ਬੁੱਧੀਜੀਵੀ, ਲੇਖਕ ਤੇ ਵਕੀਲ ਪ੍ਰਭਜੀਤਪਾਲ ਸਿੰਘ ਹੋਰਾਂ ਕੋਲ। ਇਹਨਾਂ ਨੇ ਇੱਕ ਨਵਾਂ ਹੀ ਭੰਬਲ ਭੂਸਾ ਛੇੜਤਾ। ਪਿੱਛੇ ਜੇ ਤੁਸੀਂ ਦੇਖਿਆ, ਨਵਜੋਤ ਕੌਰ ਸਿੱਧੂ ਦਾ ਬਿਆਨ ਬੜਾ ਤੇਜ਼ੀ ਦੇ ਵਾਂਗ ਐ ਫੈਲਿਆ ਜਿਵੇਂ ਜੰਗਲ ਦੇ ਵਿੱਚ ਅੱਗ ਫੈਲਦੀ ਹੈ। ਪਰ ਮੈਨੂੰ ਲੱਗਦਾ ਵਕੀਲ ਸਾਹਿਬ ਖਾਸੇ ਸਹਿਮਤ ਨੇ ਉਸ ਜਿਹੜਾ ਬਿਆਨ ਹੈ ਉਸ ਦੇ ਨਾਲ ਇਤਫਾਕ ਬਹੁਤ ਰੱਖ ਰਹੇ ਹੈ। ਇਹ ਕਿਹੜੇ ਪਾਸੇ? ਕਿਉਂਕਿ ਬੁੱਧੀਜੀਵੀ ਹੈ, ਗੱਲ ਨੂੰ ਕਈ ਵਾਰ ਬੜੀ ਘੁਮਾ ਫਿਰਾ ਕੇ ਕਰਦੇ ਆ। ਫਿਰ ਲੇਖਕ ਹੈ, ਲੇਖਕ ਦਾ ਸੋਚਣ ਦਾ ਆਪਣਾ ਇੱਕ ਵੱਖਰਾ ਨਜ਼ਰੀਆ ਹੁੰਦਾ। ਮੈਂ ਕਿਹਾ ਕਿਉਂ ਨਾ ਇਹਨਾਂ ਦਾ ਨਜ਼ਰੀਆ ਜਾਣਿਆ ਜਾਵੇ। ਤੁਹਾਡਾ ਧੰਨਵਾਦ ਜੀ, ਤੁਸੀਂ ਚਾਹ ਪਲਾਈ ਬੜੀ ਵਧੀਆ ਸੀ।
ਬਹੁਤ ਬਹੁਤ ਧੰਨਵਾਦ ਜੀ।
ਹੁਣ ਚਾਹ ਤੇ ਚਰਚਾ ਤੇ ਮੈਂ ਇਹੀ ਪੁੱਛਣਾ ਚਾਹੁੰਦਾ ਵੀ ਤੁਸੀਂ ਨਵਜੋਤ ਕੌਰ ਸਿੱਧੂ ਦੇ ਇਸ ਬਿਆਨ ਦੇ ਬੜਾ ਹੱਕ ਦੇ ਵਿੱਚੋਂ ਕਿਉਂ?
ਦੇਖੋ ਜੀ, ਸਮਝਣ ਵਾਲੇ ਸਮਝ ਗਏ, ਕਿਆ ਜਾਣੇ ਅਣਜਾਣ। ਸੋ ਨਵਜੋਤ ਕੌਰ ਸਿੱਧੂ ਜਿਹੜੇ ਕਿ ਧਰਮ ਪਤਨੀ ਨੇ ਸਾਡੇ ਨਵਜੋਤ ਸਿੰਘ ਸਿੱਧੂ ਦੇ ਉਹਨਾਂ ਨੇ ਨਾ ਕੁੱਕੜਾਂ ਦੇ ਖੁੱਡੇ 'ਚ ਬਿੱਲਾ ਛੱਡਤਾ।
ਜੀ, ਬੱਲੇ।
ਹੁਣ ਜਦੋਂ ਬਿੱਲਾ ਉਹ ਕੁੱਕੜਾਂ ਦੇ ਫੰਗ ਤੋੜ ਰਿਹਾ ਤੇ ਉਹਨਾਂ ਦੇ ਖਾਜ ਹੁੰਦੀ ਹੈ, ਉਹ ਖੁਰਕ ਮਾਰ ਰਹੇ ਨੇ ਵੀ ਇੱਧਰਲਾ ਫੰਗ ਟੁੱਟ ਗਿਆ ਕਿ ਇੱਧਰਲਾ ਫੰਗ ਟੁੱਟ ਗਿਆ।
ਮੁਰਗੇ ਕੌਣ ਨੇ ਵੈਸੇ?
ਹੁਣ ਉਹ ਸਿਆਸੀ ਗਲਿਆਰੇ 'ਚ ਛੱਡਿਆ ਉਹਨਾਂ ਨੇ ਬਿੱਲਾ, ਤੇ ਸਿਆਸੀ ਲੋਕ ਨੇ।
ਬਿੱਲਾ ਉਹ ਬਿਆਨ ਹੈ?
ਬਿੱਲਾ ਉਹ ਬਿਆਨ ਹੈ ਜੀ, ਤੇ ਉਹ ਬਿੱਲਾ ਹੁਣ ਕੁਤਰ ਰਿਹਾ ਖੰਭ ਕਈ ਐਮਐਲਏਆਂ ਦੇ, ਕਈ ਐਮਸੀਆਂ ਦੇ, ਕਈ ਤੜਫ ਰਹੇ ਨੇ ਲੋਕ। ਸੋ ਮੈਂ ਤਾਂ ਨਵਜੋਤ ਕੌਰ ਸਿੱਧੂ ਦਾ ਧੰਨਵਾਦ ਕਰਦਾ। ਕਿਉਂ ਧੰਨਵਾਦ ਕਰਦਾ? ਕਿਉਂਕਿ ਨਾ ਬੜੇ ਵੱਡੇ ਸਵਾਲ ਸੀ ਪਿਛਲੇ ਲੰਮੇ ਸਮੇਂ ਤੋਂ, ਮੇਰੇ ਜ਼ਿਹਨ 'ਚ ਵੀ ਸੀ, ਮੇਰੇ ਲੇਖਾਂ 'ਚ ਵੀ ਸੀ ਤੇ ਸਾਡੀਆਂ ਇੰਟਰਵਿਊਆਂ 'ਚ ਵੀ ਸੀ, ਪੱਤਰਕਾਰਾਂ ਦੇ ਵੀ ਵੱਡੇ ਸਵਾਲ ਸੀ, ਲੋਕਾਂ ਦੇ ਵੀ ਵੱਡੇ ਸਵਾਲ ਸੀ। ਕਈ ਜਿਹੜੇ ਨਾ ਸਿਆਣੇ ਕਹਿੰਦੇ ਸੁਚੱਜੇ ਪੋਲੀਟੀਸ਼ੀਅਨ ਹੋਏ ਤਾਂ ਹੁਣ ਰਹਿ ਨਹੀਂ ਗਏ, ਉਹਨਾਂ ਦੇ ਵੀ ਸਵਾਲ ਸੀ ਆਮ ਲੋਕਾਂ ਦੇ ਸਵਾਲ ਤਾਂ ਹੈ ਹੀ ਸੀ।
ਜੀ,
ਉਹ ਸਵਾਲਾਂ ਦੇ ਜਵਾਬ ਦਿੱਤੇ ਨਵਜੋਤ ਕੌਰ ਸਿੱਧੂ ਨੇ। ਉਹ ਨਵਜੋਤ ਕੌਰ ਸਿੱਧੂ ਨੇ ਨਾ ਕਹਿੰਦੇ ਹਨੇਰੇ ਚੋਂ ਪਰਦਾ ਚੱਕਤਾ। ਉਹ ਸਵਾਲ ਜਿਹੜੇ ਡੂੰਘੇ ਸਵਾਲ ਸੀ, ਜਿਹੜੇ ਜਿਨ੍ਹਾਂ ਬਾਰੇ ਘੋਖ ਕਰ ਰਹੇ ਸੀ ਬੜੇ ਲੰਬੇ ਸਮੇਂ ਤੋਂ, ਉਹ ਸਵਾਲਾਂ ਤੇ ਚਾਨਣ ਪਾਤਾ। ਹੁਣ ਸਵਾਲ ਤੁਸੀਂ ਪੁੱਛੋਗੇ ਕਿਹੜੇ ਸੀ?
ਸਵਾਲ ਤਾਂ ਪਤਾ, ਚਾਨਣ ਨਹੀਂ ਪਤਾ। ਤੁਸੀਂ ਚਾਨਣ ਦੱਸ ਦਿਓ, ਸਵਾਲ ਤਾਂ ਮੈਨੂੰ ਪਤਾ।
ਦੇਖੋ, ਗੱਲ ਇਹ ਹੈ ਵੀ ਬੜੇ ਲੰਮੇ ਸਮੇਂ ਤੋਂ ਸੀ ਵੀ ਇੱਕ ਸਧਾਰਨ ਵਿਅਕਤੀ ਐਮਐਲਏ ਬਣ ਜਾਂਦਾ। ਪਹਿਲੀ ਗੱਲ ਤਾਂ ਜਦੋਂ ਇਹ ਬਣ ਜਾਂਦੇ ਨੇ, 25 ਲੱਖ ਰੁਪਏ ਤੱਕ ਖਰਚ ਕਰ ਸਕਦੇ ਐਮਐਲਏ ਇਲੈਕਸ਼ਨ ਤੇ।
ਬਿਲਕੁਲ।
ਅੱਜ ਕਰੋੜਾਂ ਰੁਪਏ ਖਰਚ ਹੁੰਦਾ, ਸਭ ਨੂੰ ਪਤਾ ਹੈ ਕਿਵੇਂ ਉਹਦੇ ਵਿੱਚ ਸ਼ਰਾਬ ਜਾਂ ਨਸ਼ੇ ਪਦਾਰਥ ਜਾਂ ਫਲੈਕਸਾਂ ਤੇ ਜਾਂ ਹੋਰ ਕੰਮਾਂ ਤੇ ਪੈਸਾ ਲੱਗਦਾ। ਹੁਣ ਉਹ ਪੈਸਾ ਆਉਂਦਾ ਕਿੱਥੋਂ ਹੈ? ਉਹ ਪੈਸਾ ਲਾਉਂਦਾ ਕੌਣ ਹੈ? ਅੱਜ ਐਮਐਲਏ ਦੀ ਤਨਖਾਹ 85 87 ਹਜ਼ਾਰ ਲੱਖ ਰੁਪਏ ਤਨਖਾਹ ਲਾ ਲਓ, ਉਹ 1 ਲੱਖ ਰੁਪਏ ਤਨਖਾਹ ਦੇ ਨਾਲ ਕਿਵੇਂ ਕਰੋੜਾਂ ਦੀਆਂ ਗੱਡੀਆਂ ਆਉਂਦੀਆਂ ਨੇ, ਕਿਵੇਂ ਉਹ ਕਰੋੜਾਂ ਦੇ ਫਲੈਟ ਖਰੀਦੇ ਜਾਂਦੇ ਨੇ, ਕਿਵੇਂ ਦੇਸ਼ਾਂ ਦੇ ਵਿੱਚ ਤਾਂ ਹੈ, ਵਿਦੇਸ਼ਾਂ ਤੱਕ ਪ੍ਰਾਪਰਟੀਆਂ ਬਣਾ ਲਈਆਂ ਜਾਂਦੀਆਂ ਨੇ।
ਲੱਖ ਰੁਪਏ ਲਾ ਲਓ।
ਉਹ ਸਵਾਲਾਂ ਦਾ ਸਾਨੂੰ ਆਨਸਰ ਦਿੱਤਾ ਨਵਜੋਤ ਕੌਰ ਸਿੱਧੂ ਨੇ, ਉਸ ਬਿਆਨ ਨੇ ਜੀ।
ਉਹ ਬਿਆਨ ਨੇ,
ਔਰ ਕਿਵੇਂ ਬਾਹਰਲੀਆਂ ਕੰਪਨੀਆਂ ਸਾਡੇ ਤੇ ਰਾਜ ਕਰ ਰਹੀਆਂ ਨੇ ਤੇ ਸਾਡੇ ਮੰਤਰੀ ਤੇ ਸਾਡੇ ਸੀਐਮ ਬੋਲਦੇ ਨਹੀਂ, ਉਸ ਪਰਦੇ ਤੋਂ ਵੀ, ਹਨੇਰੇ ਤੋਂ ਪਰਦਾ ਚੱਕਤਾ ਨਵਜੋਤ ਕੌਰ ਸਿੱਧੂ ਨੇ, ਸਾਨੂੰ ਉਹਦੇ ਬਾਰੇ ਵੀ ਚਾਨਣਾ ਹੋ ਗਿਆ। ਅੱਜ ਸਾਡੇ ਹਸਪਤਾਲਾਂ ਦਾ ਹਾਲ ਕੀ ਹੈ, ਅੱਜ ਸਾਡੇ ਸਕੂਲਾਂ ਦਾ ਹਾਲ ਕੀ ਹੈ, ਉਹ ਤੋਂ ਵੀ ਪਰਦਾ ਚੱਕਤਾ ਨਵਜੋਤ ਕੌਰ ਸਿੱਧੂ ਨੇ। ਹੁਣ ਜੇ ਅਸੀਂ ਗੱਲ ਕਰੀਏ ਵੀ ਸ਼ਰਾਬ ਦੀ ਗੱਲ ਕਰ ਲਈਏ, ਬੜੇ ਲੰਬੇ ਸਮੇਂ ਤੋਂ ਰੌਲਾ ਪਾਇਆ ਜਾ ਰਿਹਾ ਸੀ ਵੀ ਰੇਤੇ ਨੂੰ ਪ੍ਰਾਈਵੇਟ ਕੀਤਾ, ਸਰਕਾਰੀ ਕੀਤਾ ਜਾਏਗਾ, ਸ਼ਰਾਬ ਨੂੰ ਸਰਕਾਰੀ ਕੀਤਾ ਜਾਏਗਾ, ਇਹਦੇ ਵਿੱਚੋਂ 40,000 ਕਰੋੜ ਰੁਪਏ ਦਾ ਮੁਨਾਫਾ ਇਕੱਠਾ ਕਰ ਲਿਆ ਜਾਏਗਾ। ਫਿਰ ਉਹ ਅੱਜ ਸ਼ਰਾਬ ਵੀ ਸਰਕਾਰੀ ਨਹੀਂ ਹੋਈ, ਅੱਜ ਰੇਤਾ ਵੀ ਸਰਕਾਰੀ ਨਹੀਂ ਹੋਇਆ। ਅੱਜ ਸ਼ਰਾਬ MRP ਤੇ ਵਿਕ ਰਹੀ ਹੈ?
ਨਹੀਂ।
ਜਦੋਂ ਤੁਸੀਂ ਬਿੱਲ ਲੈਂਦੇ ਹੋ, ਕੀ ਕਿਸੇ ਠੇਕੇ ਤੋਂ ਬਿੱਲ ਦਿੱਤਾ ਜਾ ਰਿਹਾ?
ਨਹੀਂ।
ਅੱਜ ਉਹ ਬਿੱਲ ਕਿਉਂ ਨਹੀਂ ਮਿਲਦਾ? ਇਹ ਬੜਾ ਵੱਡਾ ਸਵਾਲ ਸੀ।
ਅੱਛਾ।
ਇਹ MRP ਤੇ ਕਿਉਂ ਨਹੀਂ ਵਿਕਦੀ? ਇਹਦੇ ਇਸ ਕੁਐਸਚਨ ਦਾ ਆਨਸਰ ਦਿੱਤਾ ਨਵਜੋਤ ਕੌਰ ਸਿੱਧੂ ਨੇ।
ਰੇਤਾ ਸਰਕਾਰੀ ਕਿਉਂ ਨਹੀਂ ਹੋ ਰਿਹਾ? ਇਹਦਾ ਵੀ ਜਵਾਬ ਹੈ।
ਹਰੇਕ ਚੀਜ਼ ਦਾ ਜਵਾਬ ਹੈ ਜੀ।
ਮਤਲਬ ਤੁਸੀਂ ਮੰਨਦੇ ਹੋ ਵੀ ਉਹ ਜਿਹੜੇ 500 ਕਰੋੜ ਦੇ ਬੈਗ ਦੀ ਗੱਲ ਹੋਈ, ਪੇਟੀ ਦੀ ਗੱਲ ਹੋਈ, ਉਹ ਕਿਤੇ ਨਾ ਕਿਤੇ ਜਾਇਜ਼ ਕਿਹਾ ਉਹਨਾਂ ਨੇ।
ਦੇਖੋ ਜੀ, 5-5 ਕਰੋੜ ਦੀਆਂ ਟਿਕਟਾਂ ਵੇਚਣੀਆਂ, 10-10 ਕਰੋੜ ਦੀਆਂ ਟਿਕਟਾਂ ਵੇਚਣੀਆਂ, 500 ਕਰੋੜ ਸੀਐਮ ਦਾ ਲਾਣਾ, ਔਰ ਇਹ ਗੱਲ ਕਹਿਣੀ ਵੀ ਕਿਹਨੇ ਹੈ? ਇਹ ਗੱਲ ਤੁਸੀਂ ਜਾਂ ਮੈਂ ਨਹੀਂ ਕਹੀ, ਇਹਨਾਂ ਦੀ ਲੋਬੀ ਦੇ ਹੀ ਨਾਲ ਰਹੇ ਮੰਤਰੀ ਨੇ, ਜਿਹੜੇ ਕਿ ਇਹਨਾਂ ਦੀਆਂ ਮੀਟਿੰਗਾਂ ਦੇ ਵਿੱਚ ਬੈਠਦੇ ਸੀ, ਜਿਹੜੇ ਇਹਨਾਂ ਦੇ ਬਾਰੇ ਸਭ ਕੁਝ ਜਾਣਦੇ ਸੀ, ਇਹਨਾਂ ਦੀਆਂ ਮੀਟਿੰਗਾਂ ਬਾਰੇ ਜਾਣਦੇ ਸੀ, ਇਹਨਾਂ ਦੀਆਂ ਰਿਸਰਚਾਂ ਬਾਰੇ ਜਾਣਦੇ ਸੀ, ਜਿੱਥੇ ਬੈਗ ਦਿੰਦੇ ਸੀ ਤਾਂ ਜਿੱਥੇ ਬੈਗ ਲੈਂਦੇ ਸੀ ਉਹਨਾਂ ਦੇ ਵਿੱਚ ਹੀ ਬੈਠਦੇ ਸੀ ਨਾ। ਤੇ ਉਹ ਅੱਜ ਕਹਿ ਵੀ ਰਹੇ ਨੇ, ਮੇਰੇ ਕੋਲ ਸਬੂਤ ਵੀ ਨੇ। ਸੋ ਅੱਜ ਅਸੀਂ ਗੱਲ ਕਰ ਲਈਏ ਵੀ ਸ਼ਰਾਬ, ਰੇਤਾ, ਚਿੱਟਾ, ਸੱਟਾ, ਇਹ ਇਹਨਾਂ ਦੇ ਸਾਰੇ ਚੀਜ਼ਾਂ ਦੇ ਜਵਾਬ ਮਿਲ ਗਏ ਸਾਨੂੰ। ਅੱਜ ਜੇ ਸੱਟਾ ਖੇਡਣਾ ਇਨਲੀਗਲ ਹੈ, ਇਨਲੀਗਲ ਮੰਨਦੇ ਹੋ, ਤੇ ਅੱਜ ਅਗਰ ਸੱਟਾ ਫਿਰ ਬੰਦ ਕਿਉਂ ਨਹੀਂਗਾ?
ਜੀ ਹਾਂ ਹਾਂ, ਬਿਲਕੁਲ ਇਲੀਗਲ ਹੈ। ਇੰਟਰਨੈਟ ਤੇ ਦੇਖ ਲਓ, ਚੱਲਦਾ।
ਜੇ ਫਾਇਦੇਮੰਦ ਹੈ ਤੇ ਫਿਰ ਸਰਕਾਰੀ ਕਿਉਂ ਨਹੀਂਗਾ? ਜੂਆ ਖੇਡਣਾ ਜੇ ਇਨਲੀਗਲ ਹੈ, ਲੋਕਾਂ ਨੂੰ ਫੜਿਆ ਜਾ ਰਿਹਾ ਹੈ, ਤਾਂ ਆਨਲਾਈਨ ਤੀਨ ਪੱਤੀ ਚੱਲ ਰਹੀ ਹੈ, ਉਹ ਬੰਦ ਕਿਉਂ ਨਹੀਂ ਗੀ?
ਹਾਂ, ਵੱਡੇ ਵੱਡੇ ਸਟਾਰ ਐਡ ਕਰ ਰਹੇ ਹੋ ਉਹਦੀ।
ਜੇ ਮਤਲਬ ਅਸੀਂ ਕਹਿੰਦੇ ਵੀ ਵੱਡੇ ਵੱਡੇ ਕਾਰਪੋਰੇਟ ਸਾਡੇ ਫੈਕਟਰੀਆਂ ਲਾਉਂਦੇ ਨੇ, ਤਾਂ ਲੋਕਤੰਤਰ ਦੇ ਵਿੱਚ ਅਧਿਕਾਰ ਦਿੱਤਾ ਲੋਕਾਂ ਨੂੰ ਕਿ ਲੋਕ ਪ੍ਰੋਟੈਸਟ ਕਰਨ।
ਹੂੰ ਹੂੰ ਹਾਂ,
ਜਿਹੜੀ ਚੀਜ਼ ਲੋਕਾਂ ਦੇ ਹਿੱਤ ਵਿੱਚ ਨਹੀਂ, ਲੋਕ ਵਿਰੋਧ ਕਰਨ ਤਾਂ ਸਰਕਾਰ ਸੁਣਵਾਈ ਕਰੇਗੀ, ਇਹ ਕਾਨੂੰਨ ਕਹਿੰਦਾ ਨਾ।
ਬਿਲਕੁਲ।
ਫਿਰ ਸਾਡੀ ਪੁਲਿਸ ਤੋਂ ਸਾਡੇ ਲੋਕਾਂ ਨੂੰ ਕੁਟਵਾਇਆ ਜਾਂਦਾ, ਸਾਡੀ ਧੀਆਂ ਭੈਣਾਂ ਦੇ ਕੱਪੜੇ ਫਾੜੇ ਜਾਂਦੇ ਨੇ, ਸਾਡੀਆਂ ਪੱਗਾਂ ਉਤਾਰੀਆਂ ਜਾਂਦੀਆਂ ਨੇ।
ਹੂੰ ਹੂੰ
ਉਤਾਰਦਾ ਕੌਣ ਹੈ? ਸਾਡੀ ਪੁਲਿਸ ਕੋਲੋਂ ਉਤਰਵਾਈਆਂ ਜਾਂਦੀਆਂ ਨੇ। ਫਿਰ ਜਦੋਂ ਅਸੀਂ ਵਿਰੋਧ ਕਰਤਾ ਕਿਸੇ ਇੰਡਸਟਰੀ ਦਾ, ਕਿਸੇ ਫੈਕਟਰੀ ਦਾ, ਤਾਂ ਬੰਦ ਹੋਣੀ ਚਾਹੀਦੀ ਹੈ ਨਾ,
ਹੂੰ ਹਾਂ, ਜਦੋਂ ਲੋਕਾਂ ਨੂੰ ਨਹੀਂ ਚਾਹੀਦਾ ਰੁਜ਼ਗਾਰ, ਨਾ ਦਿਓ, ਨਹੀਂ ਚਾਹੀਦਾ ਉਹਨਾਂ ਨੂੰ ਇਸ ਤਰ੍ਹਾਂ ਦਾ ਕੋਈ ਇਨਫਰਾਸਟ੍ਰਕਚਰ, ਨਾ ਦਿਓ।
ਨਾ ਦਿਓ, ਨਾ ਦਿਓ। ਫਿਰ ਉਹ ਸਾਡਾ ਸੀਐਮ ਸਾਡੇ ਤੇ ਡੰਡੇ ਵਰਾਉਂਦਾ, ਉਹ ਕਿਉਂ ਵਰਾਉਂਦਾ?
ਹਾਂ,
ਨਵਜੋਤ ਕੌਰ ਸਿੱਧੂ ਨੇ ਇਹਦਾ ਵੀ ਜਵਾਬ ਦਿੱਤਾ।
ਇੱਕ ਮੇਰਾ ਵੀ ਸਵਾਲ ਆ ਫਿਰ, ਜਦੋਂ ਨਵਜੋਤ ਕੌਰ ਸਿੱਧੂ ਕਿਸੇ ਬਾਰੇ ਬੋਲਦੇ ਆ, ਉਹ ਠੀਕ ਹੈ, ਉਹਨਾਂ ਦੀ ਪਾਰਟੀ ਦੀ ਪ੍ਰਤੀਕਿਰਿਆ ਆਉਂਦੀ ਹੈ, ਚਾਹੇ ਰਾਜਾ ਵੜਿੰਗ ਹੈ, ਉਹ ਕਹਿੰਦੇ ਅਸੀਂ ਨਿਸ਼ਕਾਸਿਤ ਕਰਤਾ ਇਹਨਾਂ ਨੂੰ ਪਾਰਟੀ ਚੋਂ, ਉਹ ਕਹਿੰਦੇ ਇਹਨਾਂ ਕੋਲ ਅਧਿਕਾਰ ਹੀ ਨਹੀਂ ਹੈ।
ਜੀ।
ਇਹ ਤੋਂ ਬਾਅਦ ਜਦੋਂ ਇੱਕ ਵਿਅਕਤੀ ਇਹਨਾਂ ਦੇ ਨਾਲ ਦਾ, ਨਵਜੋਤ ਕੌਰ ਸਿੱਧੂ ਹੋਰਾਂ ਦੇ ਨਾਲ ਦਾ ਇੱਕ ਵਿਅਕਤੀ ਮਿੱਠੂ ਮੈਦਾਨ, ਉਹ ਬੋਲਦਾ ਹੈ ਕਿ 10-10 ਲੱਖ ਰੁਪਏ ਦੇ ਕੇ ਐਮਸੀ ਲੱਗੇ, 5-5 ਲੱਖ ਰੁਪਏ ਦੇ ਕੇ ਐਮਸੀ ਲੱਗੇ, ਕਹਿੰਦੇ ਮੇਰੇ ਕੋਲ ਵੀ ਸਬੂਤ ਨੇ, ਫਿਰ ਉਹਨੂੰ ਲੀਗਲ ਨੋਟਿਸ ਕਿਉਂ ਭੇਜਿਆ ਗਿਆ?
ਪਹਿਲੀ ਗੱਲ ਤਾਂ ਉਹ ਉਦੋਂ ਇਹਨਾਂ ਦੇ ਨਾਲ ਹੀ ਸੀ ਨਾ, ਉਹ ਵੀ ਨਹੀਂ, ਉਹ ਕਰਪਸ਼ਨ 'ਚ ਨਾਲ ਸੀ।
ਇਹ ਵੀ ਤਾਂ ਨਾਲ ਸੀਗੇ ਉਦੋਂ।
ਦੂਜੀ ਗੱਲ ਮੈਂ ਉਹਨੂੰ ਇਸ ਤਰ੍ਹਾਂ ਦੇਖਦਾ ਕਿ ਨਵੀਂ ਵਿਆਹੀ ਵਹੁਟੀ ਸ਼ੀਸ਼ੇ ਅੱਗੇ ਬਹਿ ਕੇ ਨੱਥ ਸਵਾਰਦੀ ਹੈ, ਤੇ ਉਹ ਵੀ ਨਾ ਰਾਜੇ ਵੜਿੰਗ ਅੱਗੇ ਆਪਣੇ ਆਪ ਨੂੰ ਸਵਾਰਨ ਦੀ ਕੋਸ਼ਿਸ਼ ਕਰ ਰਿਹਾ ਇੱਕ ਬੰਦਾ।
ਹੂੰ ਹਾਂ,
ਜੇ ਨਵਜੋਤ ਕੌਰ ਸਿੱਧੂ ਨੇ ਸਿਆਸੀ ਲੋਕਾਂ ਤੋਂ ਪਰਦੇ ਚੱਕੇ ਨੇ ਤਾਂ ਇਹਦੀ ਖੂਬਸੂਰਤੀ ਨੂੰ ਸਮਝਣ ਦੀ ਲੋੜ ਹੈ।
ਹੂੰ
ਤਾਂ ਉਹ ਸਿਆਸੀ ਲੋਕ ਨੇ, ਕਿਤੇ ਨਾ ਕਿਤੇ ਉਹ ਵੀ ਕੁੱਕੜ।
ਇੱਕ ਫਿਰ ਹੋਰ ਤੁਸੀਂ ਕੁੱਕੜ ਵਾਲੀ ਜਿਹੜੀ ਬਿੱਲੇ ਵਾਲੀ ਗੱਲ ਕੀਤੀ, ਫਿਰ ਮੇਰੇ ਕੋਲ ਵੀ ਇੱਕ ਦਿਮਾਗ 'ਚ ਹੋਰ ਗੱਲ ਆ ਗਈ। ਜਾਖੜ ਹੈ, ਸੁਨੀਲ ਜਾਖੜ, ਉਹਨਾਂ ਨੇ ਸੀਐਮ ਨੂੰ ਚਿੱਠੀ ਪਾਈ, ਕਹਿੰਦੇ ਆਮ ਸਾਈਕਲ ਵਾਲਾ ਐਮਐਲਏ ਮਹਿੰਗੀ ਗੱਡੀਆਂ 'ਚ ਕਿਵੇਂ ਆ ਗਿਆ।
ਜੀ।
ਇਸ ਤੋਂ ਇਲਾਵਾ ਉਹਨਾਂ ਨੇ, ਚਲੋ ਇੱਕ ਅੱਧੀ ਗੱਲ ਮੈਂ ਵੀ ਜੋੜ ਦਿੰਦਾ ਕੋਲੋਂ, ਉਹਨਾਂ ਦਾ ਕਹਿਣ ਦਾ ਭਾਵ ਇਹ ਸੀ ਵੀ ਕੁਝ ਐਮਐਲਏ ਜਿਹੜੇ ਕੱਲ੍ਹ ਤੱਕ ਆਮ ਸੀ, ਉਹ ਵੱਡਾ ਮਹਿਲ ਕਿਵੇਂ ਖਰੀਦ ਲੈਂਦੇ ਆ।
ਕੁਝ ਲੋਕ ਵਿਦੇਸ਼ਾਂ ਦੇ ਵਿੱਚ ਜ਼ਮੀਨ ਕਿਵੇਂ ਖਰੀਦ ਲੈਂਦੇ ਆ, ਕੁਝ ਲੋਕ 2800 ਕਿੱਲੇ ਵਾਲਾ ਵੀ ਚਰਚਾ ਸੁਣਦਾ ਇੱਕ ਵੀ ਉਹ ਕਿਵੇਂ ਹੋ ਜਾਂਦਾ।
ਜੀ
ਕੁਝ ਲੋਕ ਬਹੁਤ ਸਾਰੀਆਂ ਚੀਜ਼ਾਂ ਕਹਿੰਦੇ, ਉਹ ਬਹੁਤ ਸਾਰੇ ਸਵਾਲ ਨੇ। ਇਹ ਸਵਾਲਾਂ ਦਾ ਜਵਾਬ ਕਦੇ ਕਿਸੇ ਰਾਜਨੀਤਿਕ ਬੰਦੇ ਨੇ ਨਹੀਂ ਦਿੱਤਾ। ਇਸ ਤੇ ਕਿਆਸ ਲਾਈਆਂ ਹੋਈਆਂ, ਗੱਲਾਂ ਬਾਤਾਂ ਹੋਈਆਂ, ਚਰਚਾ ਬੜੇ ਹੋਏ, ਅਫਵਾਹਾਂ ਕਹਿ ਕੇ ਖਤਮ ਕਰ ਦਿੱਤਾ ਜਾਂਦਾ। ਫਿਰ ਉਸ ਤੇ ਇਨਕੁਆਇਰੀ ਕਿਉਂ ਨਹੀਂ ਹੁੰਦੀ ਜਨਾਬ?
ਦੇਖੋ, ਅਸੀਂ ਤਾਂ ਕਹਿ ਰਹੇ ਹਾਂ ਵੀ ਇਹ ਪਰਦੇ ਤਾਂ ਨਵਜੋਤ ਕੌਰ ਸਿੱਧੂ ਨੇ ਚੱਕ ਤੇ ਜਾਖੜ ਸਾਹਿਬ ਦੇ ਸਾਰੇ ਸਵਾਲਾਂ ਦਾ ਜਿਹੜਾ ਆਨਸਰ ਚਾਹੀਦਾ ਸੀ ਉਹ ਨਵਜੋਤ ਕੌਰ ਸਿੱਧੂ ਨੇ ਦੇਤਾ।
ਕਹਿੰਦੇ ਮੋਬਾਈਲ ਰਿਪੇਅਰ ਕਰਨ ਵਾਲਾ ਵੀ ਕਿਲਾ ਬਣਾ ਰਿਹਾ। ਹਾਂ।
ਹੁਣ ਕਹਿੰਦੇ ਆ ਵੀ 2800 ਏਕੜ ਜ਼ਮੀਨ ਬਣਾਈ ਆਸਟ੍ਰੇਲੀਆ 'ਚ। ਉਹ ਵਾਰ-ਵਾਰ ਕਹਿੰਦੇ ਸੀ ਨਾ ਵੀ ਸੀਐਮ ਦੀ ਮਾਤਾ ਜੀ ਆਸਟ੍ਰੇਲੀਆ ਜਾਂਦੇ ਨੇ, ਉਹ ਸਾਬਤ ਕਰਤਾ ਵੀ 6 ਮਹੀਨੇ ਬਾਅਦ ਠੇਕਾ ਲੈਣ ਜਾਂਦੇ ਨੇ।
ਹਾਂ।
ਉਹ ਚੀਜ਼ਾਂ ਕਿਤੇ ਨਾ ਕਿਤੇ
ਪਰ ਉਹ ਇਨਕੁਆਇਰੀ 'ਚ ਨਹੀਂ ਨਾ ਆ ਰਿਹਾ ਤੇ ਗੱਲਾਂ ਨੇ।
ਦੇਖੋ, ਇਨਕੁਆਰੀ ਕਰਨੀ ਕਿਹਨੇ ਹੈ? ਇਨਕੁਆਰੀ
ਖਹਿਰਾ ਸਾਹਿਬ ਨੇ ਬੜਾ ਜ਼ੋਰ ਲਾਇਆ, ਕਹਿੰਦੇ ਹੈਗੇ 2800 ਕਿੱਲੇ।
ਇਨਕੁਆਰੀ ਕਰਨ ਵਾਲੇ ਵੀ ਤਾਂ ਚੋਰ ਨੇ ਨਾ।
ਹੂੰ
ਜੇ ਨਵਜੋਤ ਕੌਰ ਸਿੱਧੂ ਨੇ ਐਡੀ ਵੱਡੀ ਗੱਲ ਕਹੀ ਸੀ, ਮੈਂ ਤਾਂ ਕਹਿੰਦਾ ਸੂਮੋਟੋ ਐਕਸ਼ਨ ਲੈਣਾ ਚਾਹੀਦਾ ਕੋਰਟ ਨੂੰ।
ਹੂੰ
ਕਿਉਂ ਨਹੀਂ ਨਵਜੋਤ ਕੌਰ ਸਿੱਧੂ ਨੂੰ ਕੋਰਟ ਦੇ ਵਿੱਚ ਬੁਲਾਇਆ ਜਾਂਦਾ ਤੇ ਇਹਨਾਂ ਤੋਂ ਪੁੱਛਿਆ ਜਾਂਦਾ ਵੀ ਤੁਸੀਂ ਸਬੂਤ ਦਿਓ ਤੇ ਅਸੀਂ ਸਾਰੇ ਪੋਲੀਟੀਸ਼ੀਅਨਾਂ ਤੇ ਐਕਸ਼ਨ ਲਈਏ। ਸੀਐਮ ਸਾਹਿਬ ਦਾ ਫਰਜ਼ ਬਣਦਾ ਸੀ ਜਾਂ ਸੀਬੀਆਈ ਦਾ ਫਰਜ਼ ਬਣਦਾ ਸੀ ਨਵਜੋਤ ਕੌਰ ਸਿੱਧੂ ਦੇ ਘਰੇ ਪਹੁੰਚ ਕਰਦੇ ਤੇ ਇਹਨਾਂ ਤੋਂ ਪ੍ਰੂਫ ਲੈਂਦੇ ਤੇ ਉਹਨਾਂ ਕਰਪਟ ਪੋਲੀਟੀਸ਼ੀਅਨਾਂ ਦੇ ਖਿਲਾਫ ਐਕਸ਼ਨ ਲੈਂਦੇ। ਜਦ ਕਿ ਪਹੁੰਚੇ ਨੇ ਸਿਰਫ ਪ੍ਰੈਸ ਵਾਲੇ, ਪ੍ਰੈਸ ਰਾਹੀਂ ਸਾਰੇ ਲੋਕਾਂ ਤੱਕ ਆਵਾਜ਼ ਪਹੁੰਚੀ।
ਹੂੰ ਹੂੰ
ਜਦ ਕਿ ਤੁਹਾਡੇ ਤੱਕ ਆਵਾਜ਼ ਪਹੁੰਚ ਚੁੱਕੀ ਤਾਂ ਫਿਰ ਤੁਸੀਂ ਐਕਸ਼ਨ ਕਿਉਂ ਨਹੀਂ ਲੈ ਰਹੇ? ਕਿਉਂਕਿ ਐਕਸ਼ਨ ਲੈਣ ਵਾਲੇ ਚੋਰ ਨੇ। ਫਿਰ ਸਾਬਤ ਹੋ ਗਈ ਨਾ 2800 ਕਿੱਲੇ ਵਾਲੀ ਗੱਲ, 2800 ਕਿੱਲੇ ਵਾਲੀ ਗੱਲ ਸਾਬਤ ਹੋ ਗਈ ਨਾ।
ਹੂੰ ਉਹ ਤਾਂ ਬੱਸਾਂ ਦੀ ਬਾਡੀਆਂ ਦੀ ਵੀ ਗੱਲ ਕਰਦੇ ਆ ਵੀ ਇਨਕੁਆਇਰੀ ਨਹੀਂ ਕਰ ਰਹੇ ਤਾਂ ਇਹਦਾ ਮਤਲਬ ਕੁਝ ਗੋਲਮਾਲ ਹੈ।
ਹਾਂ, ਜਦ ਕਿ ਉਹਨਾਂ ਨੂੰ ਬੁਲਾਉਣਾ ਚਾਹੀਦਾ। ਉਹ ਤਾਂ ਅੱਜ ਲੋਕਾਂ ਦੀ ਕਚਹਿਰੀ ਵਿੱਚ ਖੜ ਕੇ ਬੋਲ ਰਹੇ ਨੇ, ਫਿਰ ਉਹਨੂੰ ਅਦਾਲਤ ਦੇ ਕਟਹਿਰੇ ਵਿੱਚ ਵੀ ਖੜਾ ਕਰਨਾ ਚਾਹੀਦਾ।
ਹੂੰ ਹੂੰ ਸੀਐਮ ਸਾਹਿਬ ਮਤਲਬ ਆਪਣੀ ਇਮਾਨਦਾਰੀ ਦਾ ਸਬੂਤ ਦੇਣ ਔਰ ਇਹਨਾਂ ਨੂੰ ਖਿੱਚ ਦੇਣ ਜੇ ਗਲਤ ਨੇ।
ਸਬੂਤ ਦੇਣ, ਖਿੱਚ ਦੇਣ ਜੀ, ਜੇ ਗਲਤ ਨੇ ਇਹਨਾਂ ਤੇ ਐਕਸ਼ਨ ਹੋਵੇ।
ਹੂੰ
ਪਰ ਅਸੀਂ ਤਾਂ ਇਸੇ ਕਰਕੇ ਧੰਨਵਾਦ ਕੀਤਾ ਨਾ, ਕਿਉਂਕਿ ਬਹੁਤ ਵੱਡੇ ਕੁਐਸਚਨਾਂ ਦੇ ਆਨਸਰ ਮਿਲ ਗਏ। ਦੇਖੋ, ਜੇ ਅੱਜ ਸਰਕਾਰੀ ਸਕੂਲ ਨੇ, ਇਹ ਕਹਿੰਦੇ ਵੀ ਸਰਕਾਰੀ ਸਕੂਲ ਬਹੁਤ ਸ਼ਾਨਦਾਰ ਬਣ ਗਏ, ਫਿਰ ਇਹੀ ਪੋਲੀਟੀਸ਼ੀਅਨਾਂ ਦੇ, ਇਹੀ ਅਫਸਰਾਂ ਦੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਕਿਉਂ ਪੜ੍ਹ ਰਹੇ ਨੇ?
ਹੂੰ ਹੂੰ ਵੱਡੇ ਵੱਡੇ ਸਕੂਲਾਂ 'ਚ।
ਜੇ ਕਹਿੰਦੇ ਵੀ ਸਰਕਾਰੀ ਹਸਪਤਾਲਾਂ ਦੀ ਦਸ਼ਾ ਸੁਧਾਰਤੀ, ਦਿੱਲੀ ਦੀ ਤਰਜ਼ ਤੇ ਹਸਪਤਾਲਾਂ 'ਚ ਕ੍ਰਾਂਤੀ ਆ ਗਈ।
ਹੂੰ ਹੂੰ
ਜੇ ਕ੍ਰਾਂਤੀ ਹਸਪਤਾਲਾਂ 'ਚ ਆ ਗਈ, ਜਿਹੜੀਆਂ ਚੀਜ਼ਾਂ ਕਹਿੰਦੇ ਪ੍ਰਾਈਵੇਟ ਹਸਪਤਾਲਾਂ 'ਚ ਵੀ ਹੈ ਨਹੀਂ ਮਸ਼ੀਨਾਂ, ਉਹ ਸਾਡੇ ਇੱਥੇ ਨੇ, ਤਾਂ ਫਿਰ ਇਹਨਾਂ ਦੇ ਬੱਚੇ, ਪੋਲੀਟੀਸ਼ੀਅਨਾਂ ਦੇ, ਅਫਸਰਾਂ ਦੇ ਬੱਚੇ ਫਿਰ ਇਹ ਸਰਕਾਰੀ ਹਸਪਤਾਲਾਂ 'ਚ ਕਿਉਂ ਨੇ?
ਹੂੰ ਸੀਐਮ ਸਾਹਿਬ ਨੂੰ ਵੀ ਪ੍ਰਾਈਵੇਟ ਹਸਪਤਾਲ 'ਚ ਜਾਣਾ ਪਿਆ ਸੀ, ਥੋੜੀ ਤਬੀਅਤ ਖਰਾਬ ਹੋ ਗਈ ਸੀ ਤੇ ਪ੍ਰਾਈਵੇਟ ਹਸਪਤਾਲ 'ਚ ਗਏ ਸੀ ਉਹ।
ਮਤਲਬ ਲੋਕਾਂ ਬਿਲਕੁਲ ਲੋਕਾਂ ਨੂੰ ਦਿਖਾਇਆ ਕੁਝ ਹੋਰ ਜਾ ਰਿਹਾ, ਭਰਮਾਇਆ ਕੁਝ ਹੋਰ ਜਾ ਰਿਹਾ। ਹੁਣ ਕਹਿੰਦੇ ਨੇ ਵੀ ਡੀਸੀ ਆਫਿਸ ਚਲੇ ਜਾਓ, ਹਸਪਤਾਲ ਚਲੇ ਜਾਓ, ਫਿਰ ਇੱਥੇ 50-50 ਰੁਪਏ ਦੀ ਕਾਰ ਪਾਰਕਿੰਗ ਕਿਉਂ ਲਾਈ ਜਾਂਦੀ?
ਹੂੰ
ਫਿਰ ਲੋਕਾਂ ਨੂੰ ਸਹੂਲਤਾਂ ਕਾਹਦੀਆਂ ਦੇ ਰਹੇ ਹੋ ਤੁਸੀਂ?
ਹਾਂ।
ਮਤਲਬ ਹਰ ਚੀਜ਼ ਦੇ ਉੱਤੇ ਇੱਕ ਕਰਪਸ਼ਨ ਕੀਤੀ ਜਾ ਰਹੀ ਹੈ ਤੇ ਕਰਪਸ਼ਨ ਲੋਕਾਂ ਦੀ ਜੇਬ ਚੋਂ ਪੈਸੇ ਕੱਢੇ ਜਾ ਰਹੇ ਨੇ।
ਹੂੰ
ਅੱਜ ਨਵਜੋਤ ਕੌਰ ਸਿੱਧੂ ਨੇ ਬੇਬਾਕ ਹੋ ਕੇ ਬਿਆਨ ਦਿੱਤਾ ਸਾਰੇ ਐਮਸੀਆਂ ਤੇ, ਸਾਰੇ ਐਮਐਲਏਆਂ ਤੇ, ਸਾਰੇ ਮੰਤਰੀਆਂ ਤੇ, ਸਾਰੇ ਐਮਪੀਆਂ ਤੇ ਸਵਾਲੀਆ ਨਿਸ਼ਾਨ ਖੜਾ ਕਰਤਾ।
ਹੂੰ ਹੂੰ ਹੂੰ
ਤੇ ਉਹ ਸਵਾਲੀਆ ਨਿਸ਼ਾਨ ਨੂੰ ਧੋਣਾ ਕਿਹਨੇ ਹੈ?
ਜਾਂ ਤਾਂ ਸਾਡੀਆਂ ਕੋਰਟ ਐਕਸ਼ਨ ਲੈਣ,
ਸਰਕਾਰ ਨੇ, ਸਰਕਾਰੀ ਏਜੰਸੀਆਂ ਨੇ ਜਾਂ ਫਿਰ ਸੋ ਮੋਟੋ ਲੈ ਕੇ ਕੋਰਟ ਨੇ।
ਕੋਰਟ ਨੇ, ਸੋ ਉਹਨਾਂ ਤੇ ਬਣਦਾ ਨਾ। ਸੋ ਇਹ ਸਿਰਫ ਜਵਾਬੀ ਲੜਾਈ ਲੜੀ ਜਾ ਰਹੀ ਹੈ,
ਸਿਰਫ ਲੋਕਾਂ ਦਾ ਧਿਆਨ ਭਰਮਾਇਆ ਜਾ ਰਿਹਾ, ਮੈਂ ਤਾਂ ਇਹ ਕਹਾਂਗਾ, ਕਿਉਂਕਿ ਪੰਜਾਬ ਦੇ ਵਿੱਚ ਤਾਂ ਬਹੁਤ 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 ਵੱਡੇ ਵੱਡੇ ਮੁੱਦੇ ਨੇ। ਅੱਜ ਪਾਣੀਆਂ ਦਾ ਮੁੱਦਾ ਹੋਇਆ ਪਿਆ, ਅੱਜ ਨਸ਼ੇ ਦਾ ਮੁੱਦਾ ਸਭ ਤੋਂ ਉੱਪਰ ਹੋਇਆ ਪਿਆ, ਕਰਪਸ਼ਨ ਦੀ ਗੱਲ ਕਰ ਲਈਏ, ਫਿਰ ਆ ਜਿਹੜੇ ਨਵੇਂ ਨਵੇਂ ਅਮੀਰ ਹੋਏ, ਗਰੀਬ ਘਰਾਂ ਦੇ, ਆਮ ਘਰਾਂ ਦੇ ਉੱਠੇ ਹੋਏ ਜਿੱਤੇ ਹੋਏ ਲੋਕ, ਇਹਨਾਂ ਦਾ ਮੁੱਦਾ ਬੜਾ ਵੱਡਾ।
ਜੀ,
ਇਸ ਦੇ ਉੱਤੇ ਗੱਲ ਨਹੀਂ ਹੋ ਰਹੀ, ਬਲਕਿ ਨਵੇਂ ਨਵੇਂ ਵੱਖਰੇ ਵੱਖਰੇ ਮੁੱਦੇ ਛੇੜੇ ਜਾ ਰਹੇ। ਕੋਈ ਅਸਤੀਫਾ ਦੇ ਦਿੰਦਾ, ਕੋਈ ਮੰਨਦਾ ਨਹੀਂ ਹੈ, ਕੋਈ ਮਨਜ਼ੂਰ ਨਹੀਂ ਕਰਦਾ, ਕੋਈ ਲੀਗਲ ਨੋਟਿਸ। ਹਫਤਾ 10 ਦਿਨ ਆਈਂ ਨਿਕਲ ਗਿਆ, ਹਫਤਾ 10 ਦਿਨ ਲੋਕਾਂ ਦਾ ਧਿਆਨ ਹੀ ਨਹੀਂ ਗਿਆ। ਹੁਣ ਮੈਂ ਇੱਥੇ ਆਪਾਂ ਬੈਠੇ ਆ, ਮੈਂ ਇੱਥੇ ਤੁਹਾਨੂੰ ਦੋ ਚੀਜ਼ਾਂ ਗੱਲ ਕਰਦਾ, ਤੁਸੀਂ ਮੰਨੋਗੇ ਕਿਉਂਕਿ ਤੁਸੀਂ ਬੜੀ ਆਵਾਜ਼ ਚੱਕੀ ਹੈ। ਆਪਣੇ ਪਿਛਲੇ ਪਾਸੇ ਰਜਿੰਦਰਾ ਲੇਕ ਹੈ ਇਹ ਮੈਨੂੰ ਐਂ ਲੱਗਦਾ ਵੀ ਲੋਕਾਂ ਲਈ ਪੈਸੇ ਕਮਾਉਣ ਦਾ ਜ਼ਰੀਆ ਜਿਹੜੇ ਰਾਜਨੀਤੀ ਚਾਹੁੰਦੇ।
ਜੀ,
ਹਰ ਵਾਰ ਹਰ ਵਾਰ ਇਸ ਤੇ 5, 7, 10 ਕਰੋੜ ਰੁਪਇਆ ਪਾਸ ਹੁੰਦਾ, ਪਰ ਇਹ ਤਾਂ ਜਿਉਂ ਦੀ ਤਿਉਂ ਹੈ, ਇਹ 'ਚ ਤਾਂ 10 ਕਰੋੜ ਲੱਗਿਆ ਹੀ ਕਿਤੇ ਨਹੀਂ। ਆ ਸਾਹਮਣੇ ਸੈਂਟਰ ਲਾਇਬ੍ਰੇਰੀ ਦੇਖ ਰਹੇ ਹੋ ਇਹਦੇ ਕਹਿੰਦੇ ਕਰੋੜਾਂ ਰੁਪਇਆ ਆਇਆ।
ਦੇਖੋ ਗੱਲ ਹੈ ਜੀ,
ਮੈਂ ਇੱਕ ਦਿਨ ਸਵਾਲ ਪੁੱਛ ਲਿਆ, ਮੈਂ ਕਿਹਾ ਜੀ ਆ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਇੰਨੇ ਕਰੋੜ ਰੁਪਏ ਦਿੱਤਾ ਸੀ, ਉਹ ਕਿੱਥੇ ਗਿਆ? ਕਹਿੰਦੇ ਜੀ ਲੱਗ ਗਿਆ। ਕਿੱਥੇ ਲੱਗ ਗਿਆ?
ਦੇਖੋ ਗੱਲ
ਆਇਆ ਨਹੀਂ, ਗਿਆ ਨਹੀਂ, ਲੱਗਿਆ ਨਹੀਂ, ਐਲਾਨ ਤੇ ਐਲਾਨ ਹੋ ਰਿਹਾ, ਉਹ ਕੰਮ ਕਿਉਂ ਨਹੀਂ ਹੋ ਰਿਹਾ?
ਬਹੁਤ ਸਾਰੇ ਤੁਸੀਂ ਆਪ ਗਵਾਹ ਹੋ ਜਿੱਥੇ ਅਸੀਂ ਹੱਕ ਲਾ ਕੇ ਅਸੀਂ ਜ਼ੋਰ ਲਾਏ ਨੇ।
ਬਿਲਕੁਲ, ਮੈਂ ਤਾਂ ਕਿਹਾ ਹਾਂ, ਬਿਲਕੁਲ।
ਸਰਹੰਦ ਰੋਡ ਤੇ ਪਾਰਕ ਬਣਾਇਆ, ਕਿਸ ਤਰ੍ਹਾਂ ਸਾਡੇ ਤੇ ਪਰਚੇ ਕਰਨ ਦੀ ਕੋਸ਼ਿਸ਼ ਕੀਤੀ ਸਰਕਾਰ ਨੇ, ਅਸੀਂ ਪਾਰਕ ਬਣਾਇਆ।
ਜਦ ਕਿ ਉਹ ਪਾਰਕ ਤੁਹਾਡੇ ਲਈ ਤਾਂ ਨਹੀਂ ਹੈ, ਉਹ ਤਾਂ ਲੋਕਾਂ ਲਈ ਹੈ।
ਪਬਲਿਕ ਲਈ ਹੈ, ਸਾਡੀ ਤਾਂ ਉਮਰ ਹੀ ਨਹੀਂ ਹੋਈ ਅਜੇ ਪਾਰਕਾਂ 'ਚ ਸੈਰ ਕਰਨ ਦੀ, ਤੇ ਕੰਮ ਕਰਨ ਦੀ ਉਮਰ ਹੈ।
ਚਲੋ ਹੋਵੇ ਵੀ, ਪਰ ਤੁਸੀਂ ਨਹੀਂ ਜਾ ਰਹੇ, ਦੁਨੀਆ ਵੀ ਤਾਂ ਜਾ ਰਹੀ ਹੈ।
ਹੁਣ ਆਹ ਝੀਲ ਪਿੱਛੇ ਅਸੀਂ ਕਿੰਨਾ ਜ਼ੋਰ ਲਗਾਇਆ, ਦੇਖੋ ਸੰਤ ਸੀਚੇਵਾਲ ਸਾਹਿਬ ਤੱਕ ਪਹੁੰਚ ਕੀਤੀ।
ਹਾਂ ਜੀ।
ਜਦੋਂ ਮੈਡਮ ਸਾਕਸ਼ੀ ਸਾਹਨੀ ਡੀਸੀ ਸੀ, ਅਸੀਂ ਇੱਥੇ ਖਬਰਾਂ ਲਾਈਆਂ, ਪਹੁੰਚੇ।
ਹੂੰ
ਮੈਂ ਧੰਨਵਾਦ ਕਰਦਾ ਮੈਡਮ ਦਾ, ਉਹ ਪਹੁੰਚੇ।
ਹੂੰ
ਆ ਜਿਹੜਾ 1.5-2 ਲੱਖ ਰੁਪਏ ਦੇ ਬੂਟੇ ਲੱਗੇ ਨੇ, ਮੈਡਮ ਡੀਸੀ ਸਾਕਸ਼ੀ ਸਾਹਨੀ ਲਾ ਗਏ।
ਤੇ ਨਸ਼ੇ ਦਾ ਹੁਣ ਅੱਡਾ ਬਣ ਚੁੱਕਿਆ, ਲੋਕ ਇੱਥੇ ਬੈਠ ਕੇ ਨਸ਼ਾ ਕਰਦੇ ਆ।
ਦੇਖੋ ਜੀ,
ਤੁਸੀਂ ਸ਼ਾਮੀ ਆ ਕੇ ਦੇਖ ਲਿਓ, ਮੈਂ ਤੁਹਾਨੂੰ ਵੀਡੀਓ ਬਣਾ ਕੇ ਦਿਖਾ ਦੂੰਗਾ, ਨਸ਼ਾ ਕਰਦੇ ਆ ਲੋਕ ਇੱਥੇ ਬੈਠ ਕੇ। ਤੇ ਹਾਲਾਤ ਕੀ ਨੇ? ਢਹਿ ਰਿਹਾ, ਗਿਰ ਰਿਹਾ।
ਦੇਖੋ ਜੀ, ਅਸੀਂ ਤਾਂ ਬਹੁਤ ਰੌਲਾ ਪਾਇਆ, 40-40 ਹਜ਼ਾਰ ਦੇ ਪੋਲ ਚੋਰੀ ਹੋ ਗਏ। ਉਦੋਂ ਬਾਅਦ 4 ਲੱਖ ਦੇ ਟੈਂਡਰ ਵੀ ਲਾਤੇ, 4 ਲੱਖ ਦੇ ਨਵੇਂ ਪੋਲ ਲਾਉਣ ਲਈ ਟੈਂਡਰ ਹੋ ਗਏ, ਪਰ ਪਿੱਛੇ ਚੋਰ ਕਿੱਥੇ ਗਏ?
ਬਿਲਕੁਲ। ਹੂੰ
ਉਹ 40-40 ਕਿਲੋ ਦੇ ਪੋਲ ਕਾਹਦੇ ਤੇ ਲੱਦ ਕੇ ਲੈ ਗਏ, ਉਹਦੇ ਬਾਰੇ ਕੋਈ ਖੋਜ ਨਹੀਂ। ਠੀਕ ਹੈ, ਲੇਕ ਦਾ ਵੀ ਸੀ। ਦੇਖੋ, ਇੱਕ ਤਾਂ ਹੁੰਦਾ ਵੀ ਪੈਸੇ ਨਹੀਂ ਹੈ, ਸੈਂਟਰ ਨੇ ਬਜਟ ਦਿੱਤਾ,
ਹੂੰ ਹਾਂ, ਉਹਨਾਂ ਦੀ ਵੱਖਰੀ ਇੱਕ ਸਕੀਮ ਹੈ।
ਉਹਨਾਂ ਦੀ ਵੱਖਰੀ ਸਕੀਮ ਹੈ।
ਹਾਂ
ਠੀਕ ਹੈ, ਉਸ ਸਕੀਮ ਅੰਡਰ ਪੈਸੇ ਵੀ ਆ ਚੁੱਕੇ, ਪੈਸੇ ਆ ਕੇ ਇੱਕ ਵਾਰੀ ਵਾਪਸ ਵੀ ਜਾ ਚੁੱਕੇ ਤੇ ਦੁਬਾਰੇ ਫੇਰ ਪੈਸੇ ਆਏ ਹੋਏ ਨੇ।
ਜੀ, ਹਾਂ, ਮੈਨੂੰ ਯਾਦ।
ਸੋ ਮਾਨਯੋਗ ਮੇਅਰ ਸਾਹਿਬ, ਕਮਿਸ਼ਨਰ ਸਾਹਿਬ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਕਿ ਅੱਡ ਅੱਡ ਤੌਰ ਤੇ ਭਾਵੇਂ ਬਿਜਲੀ ਦਾ, ਭਾਵੇਂ ਪਾਣੀ ਦਾ, ਜਿਹੜੇ ਜਿਹੜੇ ਮਹਿਕਮੇ ਨਾਲ ਸੰਬੰਧਿਤ ਕੰਮ ਹੈ, ਉਹ ਲਾ ਕੇ ਇਤਿਹਾਸਿਕ ਖੂਬਸੂਰਤ, ਮੈਂ ਕਹਿੰਦਾ ਸਾਡੇ ਕਿਸੇ ਟਾਈਮ ਤਾਂ ਇਹ ਸ਼ਹਿਰ ਵਾਸੀਆਂ ਦੇ ਦਿਲ ਦੀ ਧੜਕਣ ਸੀ।
ਹੂੰ ਵੱਖਰੇ ਵੱਖਰੇ ਡਿਪਾਰਟਮੈਂਟ ਨੇ ਕੰਮ ਕਰਨਾ ਹੈ। ਬਿਲਕੁਲ, ਇੱਥੇ VOTING ਹੁੰਦੀ ਸੀ, ਲੋਕ ਆਉਂਦੇ ਸੀ, ਬੜੀ ਦੁਨੀਆ ਆਉਂਦੀ ਸੀ।
ਮੈਂ ਕਿਹਾ ਇਹ ਤਾਂ ਬੜਾ ਖੂਬਸੂਰਤ ਅਦਾਰਾ ਬਣ ਸਕਦਾ ਇਨਕਮ ਲਈ ਵੀ ਤੇ ਲੋਕਾਂ ਦੀ ਸਿਹਤ ਲਈ ਵੀ।
ਹੂੰ ਸੈਰਗਾਹ ਬਣ ਸਕਦੀ ਹੈ, ਵਧੀਆ।
ਤੋ ਇਸ ਕਰਕੇ ਇਹਦੇ ਵੱਲ ਧਿਆਨ ਦਿੰਦੇ ਹੋਏ ਇਹਨੂੰ ਜਲਦੀ ਤੋਂ ਜਲਦੀ ਟੈਂਡਰ ਲਾ ਕੇ ਇਹਨੂੰ ਬਣਾਉਣਾ ਚਾਹੀਦਾ
ਮੈਂ ਅਖੀਰ 'ਚ ਆਪਣੇ ਵੱਲੋਂ ਇੱਕ ਗੱਲ ਕਹਿਣਾ ਚਾਹੁੰਦਾ ਜੀ, ਜਿਹੜਾ ਤੁਸੀਂ ਕਿਹਾ ਕਿ ਨਵਜੋਤ ਕੌਰ ਸਿੱਧੂ ਨੇ ਬੜੇ ਸਾਰੇ ਸਵਾਲਾਂ ਤੋਂ ਪਰਦਾ ਚੱਕਤਾ, ਮੇਰੇ ਜ਼ਿਹਨ 'ਚ ਹਮੇਸ਼ਾ ਇੱਕ ਸਵਾਲ ਆਉਂਦਾ, ਤੁਸੀਂ ਇਸ ਦੇ ਰਿਲੇਟਡ ਗੱਲ ਵੀ ਕੀਤੀ, ਪਰ ਮੈਂ ਥੋੜ੍ਹੀ ਡਿਟੇਲ 'ਚ ਕਰਨਾ ਚਾਹੁੰਦਾ। ਅੱਜ ਪਟਿਆਲਾ ਸ਼ਹਿਰ ਦਾ ਸਰਕਾਰੀ ਰਜਿੰਦਰਾ ਹਸਪਤਾਲ ਹੈ, ਕਿਸੇ ਵੀ ਪ੍ਰਾਈਵੇਟ ਹਸਪਤਾਲ ਕੋਲ ਉਹਦੇ ਵਰਗੀ ਬਿਲਡਿੰਗ ਨਹੀਂ ਹੈ।
ਜੀ।
ਉਹਦੇ ਵਰਗਾ ਇਨਫਰਾਸਟ੍ਰਕਚਰ ਨਹੀਂ ਹੈ। ਜਿਹੜੇ ਡਾਕਟਰ ਉੱਥੇ ਬੈਠੇ ਆ, ਉਹਨਾਂ ਵਰਗੇ ਡਾਕਟਰ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਨਹੀਂ ਹੈ। ਇੱਥੋਂ ਹੀ ਡਾਕਟਰ ਜਾਂਦੇ ਆ ਪ੍ਰਾਈਵੇਟ ਹਸਪਤਾਲ 'ਚ ਆਪਰੇਸ਼ਨ ਕਰਨ, ਇਲਾਜ ਕਰਨ। ਡਾਕਟਰ ਬਖਸ਼ੀ ਹੈ, ਉਹ 4-4 ਵਜੇ ਤੱਕ OPD ਕਰ ਰਹੇ ਹੁੰਦੇ ਆ ਕਈ ਵਾਰ। ਉਹ ਹੱਡੀਆਂ ਦੇ ਮਾਹਿਰ ਨੇ, ਉਹ ਇੱਥੇ ਬੈਠੇ ਆ, ਠੀਕ, ਪਰ ਫਿਰ ਵੀ ਇਸ ਦਾ ਉਧਾਰ ਨਹੀਂ ਹੋ ਪਾ ਰਿਹਾ। ਕਈ ਮਸ਼ੀਨਾਂ ਅਜਿਹੀਆਂ ਨੇ ਜਿਹੜੀਆਂ ਖਰੀਦ ਲਿੱਤੀਆਂ ਗਈਆਂ, ਚੱਲੀਆਂ ਹੀ ਨਹੀਂ। ਇਹ ਘਾਟੇ 'ਚ ਕਿਉਂ ਹੈ? ਇਹ ਕਿਉਂ ਨਹੀਂ ਪ੍ਰੋਪਰ ਸੇਵਾ ਕਰ ਸਕਦੇ? ਇਹ ਕਿਉਂ ਨਹੀਂ ਕਾਮਯਾਬ ਹੋਏ?
ਦੇਖੋ, ਗੱਲ ਇਹ ਵੀ ਸਰਕਾਰ ਤਾਂ ਨਹੀਂ ਨਾ ਮੰਨ ਰਹੀ, ਇਹ ਤਾਂ ਪਬਲਿਕ ਕਹਿ ਰਹੀ ਹੈ। ਕਰੋਨਾ ਵੇਲੇ ਕੀ ਹਾਲ ਹੋਇਆ, ਤੁਸੀਂ ਉਸ ਚੀਜ਼ ਦੇ ਵੀ ਗਵਾਹ, ਜਦੋਂ ਅਸੀਂ ਕਰੋਨਾ 'ਚ ਪਹੁੰਚੇ ਤੇ ਸਾਨੂੰ ਬਾਹਰ ਕੱਢਣ ਲਈ ਮਿਲਟਰੀ ਲਗਾ ਦਿੱਤੀ ਗਈ ਉੱਥੇ, ਜਦ ਕਿ ਅਸੀਂ ਤਾਂ ਉੱਥੇ ਫੂਡ ਪ੍ਰੋਡਕਟ ਲੈ ਕੇ ਪਹੁੰਚੇ ਸੀ, ਕੈਮਰੇ ਲੈ ਕੇ ਪਹੁੰਚੇ ਸੀ, ਲੋਕਾਂ ਦੀ ਸਹੂਲਤ ਲਈ ਪਹੁੰਚੇ ਸੀ, ਸਾਨੂੰ ਬਾਹਰ ਕੱਢ ਦਿੱਤਾ ਗਿਆ ਤੇ ਉਹ ਚੀਜ਼ਾਂ ਉਹ ਕੈਮਰਿਆਂ ਦੇ ਵਿੱਚ ਕੈਦ ਹੋਈਆਂ।
ਬਿਲਕੁਲ।
ਤੇ ਜਦੋਂ ਆਪਾਂ ਵੈਨ ਰੋਕੀ ਸੀ ਇੱਕ, ਜਦੋਂ ਪੰਜ ਡੈੱਡ ਬੋਡੀਆਂ ਜਾ ਰਹੀਆਂ ਸੀ, ਸਾਨੂੰ ਕਹਿ ਰਹੇ ਸੀ ਸਾਡਾ ਜਹਾਜ਼ ਜਾ ਰਿਹਾ ਇਹ।
ਹਾਂ, ਉਦੋਂ ਬੜਾ ਵਿਵਾਦ ਹੋਇਆ ਸੀ।
ਇੱਕ ਲਾਸ਼ ਦੇ ਉੱਪਰ ਦੂਜੀ ਲਾਸ਼ ਰੱਖ ਕੇ ਲੈ ਕੇ ਜਾ ਰਹੇ ਹੋ, ਤੁਸੀਂ ਜਹਾਜ਼ ਕਹਿ ਰਹੇ ਹੋ। ਸੋ ਮਤਲਬ ਅਸੀਂ ਤਾਂ ਬੋਲਦੇ ਹਾਂ, ਅਸੀਂ ਸਮਾਜ ਦੇ ਪੱਖ ਦੀਆਂ ਗੱਲਾਂ ਕਰਦੇ ਹਾਂ ਤੇ ਅਸੀਂ ਤਾਂ ਇਹ ਗੱਲ ਕਹਿ ਰਹੇ ਹਾਂ ਵੀ ਨਵਜੋਤ ਕੌਰ ਸਿੱਧੂ ਨੇ ਇਸ ਚੀਜ਼ਾਂ ਦਾ ਸਵਾਲ ਦੇ ਆਨਸਰ ਦਿੱਤੇ। ਇਹ ਕਹਿੰਦੇ ਨੇ ਮਸ਼ੀਨਾਂ ਸਾਡੇ ਕੋਲ ਬਿਹਤਰ ਨੇ ਪ੍ਰਾਈਵੇਟ ਨਾਲੋਂ।
ਹਾਂ, ਹੈਗੀਆਂ, ਬੰਦ ਨੇ, ਚੱਲੀਆਂ ਹੀ ਨਹੀਂ।
ਫਿਰ ਫਿਰ ਅਮਰ ਹਸਪੀਟਲ ਦੇ ਬਾਹਰ ਲਾਈਨਾਂ ਕਿਉਂ ਨੇ ਲੱਖਾਂ, ਪੈਰ ਰੱਖਣ ਨੂੰ ਥਾਂ ਨਹੀਂ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ। ਫੂਲ ਨਿਊਰੋ ਲਾ ਲਓ, ਆਪਣੇ ਪ੍ਰਾਈਵੇਟ ਜਿੰਨੇ ਵੀ ਅਦਾਰੇ ਨੇ, ਹਸਪੀਟਲ ਨੇ, ਸਭ ਕਾਮਯਾਬ ਨੇ, ਰਜਿੰਦਰਾ ਫੇਲ ਹੈ।
ਸਾਰੇ ਕਾਮਯਾਬ ਨੇ।
ਠੀਕ,
ਉੱਥੇ ਸਹੂਲਤਾਂ ਵੱਧ ਨੇ, ਜ਼ਿਆਦਾ ਪੜ੍ਹੇ ਲਿਖੇ ਐਜੂਕੇਟਿਡ ਡਾਕਟਰ ਨੇ, ਜ਼ਿਆਦਾ ਤਜਰਬੇਕਾਰ ਡਾਕਟਰ ਨੇ, ਇਨਫਰਾਸਟ੍ਰਕਚਰ ਐਡਾ ਵੱਡਾ, ਸਹੂਲਤ ਐਡੀ ਵੱਡੀ ਹੈ, ਪਰ ਫਿਰ ਵੀ ਇੱਥੇ ਕੰਮ ਨਹੀਂ ਹੁੰਦਾ। ਮੇਰਾ ਮੰਨਣਾ ਇਹ ਹੈ ਵੀ ਇਹ ਜਿਹੜਾ ਮਾਰ ਹੈ, ਇਹ ਕਮਿਸ਼ਨ ਦੀ ਮਾਰ ਹੈ।
ਉੱਥੇ ਦੇਖੋ ਲੰਗਰ ਫ੍ਰੀ ਚੱਲ ਰਿਹਾ, ਪਾਰਕਿੰਗ ਫੀਸ ਫ੍ਰੀ ਹੈ, ਲੋਕਾਂ ਨੇ ਭਾਵੇਂ ਹਜ਼ਾਰਾਂ ਗੱਡੀਆਂ ਖੜੀਆਂ ਰਹਿਣ, ਫਿਰ ਵੀ ਉੱਥੇ ਪਬਲਿਕ ਨਹੀਂ ਪਹੁੰਚ ਰਹੀ, ਸਿਰਫ ਉੱਥੇ ਗਰੀਬ ਕਿਉਂ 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 ਡਰਦੇ ਨੇ?
ਡਰਦੇ ਆ ਲੋਕ।
ਉਹਦਾ ਵੱਡਾ ਵੀ ਕਮਿਸ਼ਨ ਬੇਸ, ਜਿਵੇਂ ਆਪਾਂ ਗੱਲਾਂ ਕੀਤੀਆਂ ਵੀ ਸੱਟੇ ਤੇ ਕਮਿਸ਼ਨ, ਚਿੱਟੇ ਤੇ ਕਮਿਸ਼ਨ, ਠੀਕ ਹੈ ਜੀ, ਸ਼ਰਾਬ ਤੇ ਕਮਿਸ਼ਨ, ਰੇਤੇ ਤੇ ਕਮਿਸ਼ਨ। ਉਹ ਨਵਜੋਤ ਕੌਰ ਸਿੱਧੂ ਨੇ ਗੱਲਾਂ ਕਲੀਅਰ ਕਰ ਦਿੱਤੀਆਂ ਵੀ ਇਹ ਸਾਰੇ ਚੀਜ਼ਾਂ ਤੋਂ ਪੈਸਾ ਜਾਂਦਾ ਹੈ, ਕਰੋੜਾਂ ਰੁਪਈਆ। ਕਿਵੇਂ ਇੱਕ ਮੰਤਰੀ, ਕਿਵੇਂ ਐਮਐਲਏ 500 ਰੁਪਈਆ ਜੇਬ ਤੋਂ 5000 ਕਰੋੜ, 10,000 ਕਰੋੜ ਦੇ ਮਾਲਕ ਹੋ ਜਾਂਦੇ ਨੇ। ਅੱਜ ਉਹ ਨਵਜੋਤ ਕੌਰ ਸਿੱਧੂ ਨੇ ਦੱਸਤਾ ਕਿਵੇਂ ਵੱਡੀਆਂ ਵੱਡੀਆਂ ਕਾਰਪੋਰੇਟ ਇੰਡਸਟਰੀਆਂ ਕਿਵੇਂ ਸਾਡੇ ਬੁੱਢਾ ਨਾਲਾ ਗੰਦਾ ਕਰ ਰਹੀਆਂ ਨੇ। ਉਹ ਬੁੱਢੇ ਨਾਲੇ ਤੇ ਐਕਸ਼ਨ ਨਹੀਂ ਹੋ ਰਿਹਾ, ਜਦ ਕਿ ਪੂਰਾ ਪੰਜਾਬ ਇਕੱਠਾ ਹੋ ਕੇ ਵੀ ਧਰਨਾ ਦੇ ਚੁੱਕਾ ਹੈ। ਉਹ ਕਿਉਂ ਨਹੀਂ ਹੋ ਰਿਹਾ? ਸੀਐਮ ਸਾਹਿਬ ਗੱਲ ਕਿਉਂ ਨਹੀਂ ਸੁਣ ਰਹੇ? ਕਿਤੇ ਨਾ ਕਿਤੇ ਉਹ 500 ਕਰੋੜ ਵਾਲੀ ਗੱਲ ਸੱਚ ਜਾਪਦੀ ਹੈ, ਫੇਰ ਹੀ ਐਕਸ਼ਨ ਨਹੀਂ ਨਾ ਹੋ ਰਹੇ। ਤਾਂ ਅਸੀਂ ਕਹਿ ਰਹੇ ਹਾਂ ਵੀ ਨਵਜੋਤ ਸਿੰਘ ਕੌਰ ਸਿੱਧੂ ਦੀਆਂ ਗੱਲਾਂ ਨੂੰ ਗਹਿਰਾਈ ਨੂੰ ਸੁਣਿਆ ਜਾਵੇ ਤੇ ਇਹ ਸਾਰੇ ਪੋਲੀਟੀਸ਼ੀਅਨਾਂ ਤੇ ਐਕਸ਼ਨ ਲਿਆ ਜਾਵੇ। ਠੀਕ ਹੈ ਜੀ, ਇਹ ਨਾ ਹੋ ਜੇ ਸਾਰਾ ਕੜਾਹ ਮੁੱਕ ਜੇ, ਇਕੱਲੇ ਚਾਰ ਕਾਜੂ ਰਹਿ ਜਾਣ ਤੇ ਉਹ ਗੰਦਲਾ ਹੋ ਜੇ ਸਾਰਾ ਸਿਸਟਮ। ਇਹ ਆਪਣੇ ਪਾਲੇ ਤੋਂ ਡਰਦੇ ਨੇ ਵੀ ਨਵਜੋਤ ਕੌਰ ਸਿੱਧੂ ਨੂੰ ਡਰਾਇਆ ਜਾਵੇ, ਧਮਕਾਇਆ ਜਾਵੇ, ਤਾਂ ਕਿ ਇਹ ਸੱਚ ਤੋਂ ਪਰਦਾ ਨਾ ਚੱਕ ਦੇਣ, ਕਿਤੇ ਅਸੀਂ ਸਾਰੇ ਅੰਦਰ ਹੋ ਜਾਈਏ, ਰੋਕਿਆ ਜਾਏ ਕਿਸੇ ਤਰੀਕੇ।
ਇਹਨਾਂ ਨੂੰ ਰੋਕਿਆ ਜਾਏ, ਚਲੋ, ਬਹੁਤ ਵਧੀਆ ਜੀ। ਵਕੀਲ ਸਾਹਿਬ ਤਾਂ ਪੂਰੇ ਫੈਨ ਹੋਏ ਪਏ ਆ ਨਵਜੋਤ ਕੌਰ ਸਿੱਧੂ ਹੋਰਾਂ ਦੇ, ਕਿਉਂਕਿ ਮੈਡਮ ਨੇ ਗੱਲ ਹੀ ਇਸ ਤਰ੍ਹਾਂ ਦੀ ਕੀਤੀ ਹੈ। ਇਹ ਗੱਲ ਕਰਨ ਵਾਸਤੇ ਬਹੁਤ ਵੱਡਾ ਦਿਲ ਚਾਹੀਦਾ, ਬਹੁਤ ਵੱਡਾ ਜਿਗਰਾ ਚਾਹੀਦਾ ਤੇ ਇਮਾਨਦਾਰ ਸ਼ਖਸੀਅਤ ਵੀ ਚਾਹੀਦੀ ਹੈ, ਚਾਹੇ ਉਹਨਾਂ ਤੇ ਇਲਜ਼ਾਮ ਲੱਗੇ ਹੈ, ਪਰ ਬਹੁਤ ਸਾਰੇ ਲੋਕ ਜਿਹੜੇ ਪੰਜਾਬ ਦੇ ਪਿਆਰ ਕਰਦੇ ਨੇ ਨਵਜੋਤ ਸਿੰਘ ਸਿੱਧੂ ਨੂੰ, ਨਵਜੋਤ ਕੌਰ ਸਿੱਧੂ ਨੂੰ, ਉਹ ਉਹਨਾਂ ਦੀ ਸ਼ਖਸੀਅਤ ਤੋਂ ਭਲੀ ਭਾਂਤੀ ਜਾਣੂ ਨੇ ਕਿ ਉਹ ਬੇਈਮਾਨ ਨੇ ਕਿ ਇਮਾਨਦਾਰ ਨੇ। ਦੇਖੋ, ਚਾਹੇ ਉਹਨਾਂ ਨੇ, ਨਵਜੋਤ ਸਿੰਘ ਸਿੱਧੂ ਨੇ ਰਾਜਨੀਤੀ 'ਚ ਰਹਿ ਕੇ ਲੋਕਾਂ ਲਈ ਘੱਟ ਕੰਮ ਕੀਤਾ ਹੋਵੇ, ਸਮਾਂ ਘੱਟ ਦਿੱਤਾ ਹੋਵੇ, ਪਰ ਅੱਜ ਵੀ ਉਹਨਾਂ ਦੇ ਪਿੱਛੋਂ ਵੀ ਲੋਕ ਇਹ ਕਹਿੰਦੇ ਆ ਕਿ ਇਹ ਜੋੜਾ ਇਮਾਨਦਾਰ ਤਾਂ ਪੂਰਾ। ਸੋ ਇਸੇ ਕਰਕੇ ਸਾਡੇ ਵਕੀਲ ਸਾਹਿਬ ਵੀ ਕਾਇਲ ਹੋਏ ਹੋਏ ਨੇ। ਸੋ ਅਸੀਂ ਵੀ ਕਹਾਂਗੇ ਮੈਡਮ ਨਵਜੋਤ ਕੌਰ ਨੂੰ ਕਿ ਉਹ ਇਸੇ ਤਰ੍ਹਾਂ ਆਵਾਜ਼ ਚੁੱਕਦੇ ਰਹਿਣ, ਇਸੇ ਤਰ੍ਹਾਂ ਸਵਾਲ ਰੇਜ਼ ਕਰਦੇ ਰਹਿਣ। ਸਵਾਲ ਹੀ ਜਵਾਬ ਦੀ ਮਾਂ ਹੁੰਦੀ ਹੈ। ਜੇਕਰ ਸਵਾਲ ਉੱਠੇਗਾ ਤਾਂ ਉਸਦੇ ਜਵਾਬ ਆਉਣਗੇ, ਪਰ ਜਵਾਬੀ ਕਾਰਵਾਈ ਵੀ ਹੋਣੀ ਚਾਹੀਦੀ ਹੈ। ਇਕੱਲੇ ਸਿਰਫ ਤੇ ਸਿਰਫ ਕਾਗਜ਼ਾਂ ਦੇ ਨਾਲ ਲੋਕਾਂ ਨੂੰ ਭਰਮਾਇਆ ਨਾ ਜਾਵੇ। ਸੀਐਮ ਸਾਹਿਬ ਨੂੰ ਵੀ ਬੇਨਤੀ ਹੈ ਕਿ ਬਹੁਤ ਸਾਰੀਆਂ ਏਜੰਸੀਆਂ ਨੇ ਜਿਨ੍ਹਾਂ ਦੇ ਨਾਂ ਲਿੱਤੇ ਆ, ਉਹਨਾਂ ਦੀ ਜਾਂਚ ਤਾਂ ਘੱਟੋ ਘੱਟ ਕਰਵਾਓ। ਅਗਲੀ ਵਾਰ ਫੇਰ ਕੋਈ ਨਾ ਕੋਈ ਸਵਾਲ ਲਾਂਗੇ, ਕੋਈ ਨਾ ਕੋਈ ਮੁੱਦਾ ਲਾਂਗੇ। ਬਣੇ ਰਹੋ Arth TV Punjab ਦੇ ਨਾਲ। ਧੰਨਵਾਦ।